ਯਾਰ ਹਾਲਾਤ ਇੰਨੇ ਮਾੜੇ ਹੋਏ ਪਏ ਨਾ ਟੈਕਨੋਲੋਜੀ ਦੇ ਨਾਲ ਕਿ ਤੁਹਾਡੇ ਬੈਂਕ ਖਾਤਿਆਂ ਦੇ ਵਿੱਚ ਵੜ ਵੜ ਕੇ ਪੈਸੇ ਖੋਹਣ ਵਾਲਾ ਕੰਮ ਹੋਇਆ ਪਿਆ ਵਾ। ਮੈਂ ਤੁਹਾਨੂੰ ਇੰਸੀਡੈਂਟ ਦੱਸਦਾ ਵਾਂ ਹੋਇਆ ਕਿ ਮੇਰੀ ਭਾਬੀ ਨੂੰ ਸਾਡੇ ਹੀ ਇੱਕ ਬਹੁਤ ਕਲੋਜ਼ ਫਰੈਂਡ ਦੀ ਵਾਈਫ ਵੱਲੋਂ ਇੰਸਟਾਗ੍ਰਾਮ ਦੇ ਉੱਪਰ ਮੈਸੇਜ ਆਉਂਦਾ ਵਾ। ਪਹਿਲਾਂ ਬਹੁਤ ਜੈਨੂਅਨ ਜਿਹੇ ਤਰੀਕੇ ਦੇ ਨਾਲ ਹਾਲ ਚਾਲ ਪੁੱਛਿਆ ਜਾਂਦਾ ਵਾ, ਫਿਰ ਕਿਹਾ ਜਾਂਦਾ ਵਾ ਕਿ ਮੈਨੂੰ ਇੱਕ ਤੇਰੀ ਫੇਵਰ ਚਾਹੀਦੀ ਸੀਗੀ। ਅਤੇ ਜਦੋਂ ਆਪਾਂ ਜਦੋਂ ਬਹੁਤ ਤੁਹਾਡੇ ਕਲੋਜ਼ ਫਰੈਂਡ ਦੀ ਵਾਈਫ ਜਾਂ ਤੁਹਾਡੀ ਕਲੋਜ਼ ਫਰੈਂਡ ਦਾ ਤੁਹਾਨੂੰ ਮੈਸੇਜ ਆਉਂਦਾ ਹੈ ਨਾ, ਤੁਹਾਨੂੰ ਤੁਹਾਨੂੰ ਸ਼ੱਕ ਵੀ ਨਹੀਂ ਹੁੰਦੀ ਇਹ ਚੀਜ਼ 'ਤੇ। ਤਾਂ ਓਬਵੀਅਸਲੀ ਭਾਬੀ ਨੇ ਕਿਹਾ ਵੀ ਹਾਂਜੀ ਦੱਸੋ, ਅਤੇ ਭਾਬੀ ਨੂੰ ਕਿਹਾ ਜਾਂਦਾ ਵਾ ਕਿ ਮੇਰੇ ਫਰੈਂਡ ਦੀ ਕੋਈ ਡੋਟਰ ਆ, ਉਹ ਬੱਚੀ ਨੇ ਪਾਰਟੀਸਪੇਟ ਕੀਤਾ ਵਾ, ਕੋਈ ਆਈਕੀਆ ਦਾ ਕੰਪੀਟੀਸ਼ਨ ਚੱਲ ਰਿਹਾ ਵਾ, ਉਹਦੇ ਵਿੱਚ ਉੱਥੇ ਵੋਟ ਪੋਲਿੰਗ ਹੋਣੀ ਆ ਅਤੇ ਉਹਨੂੰ ਥੋੜ੍ਹੀਆਂ ਜਿਹੀਆਂ ਵੋਟਾਂ ਚਾਹੀਦੀਆਂ ਵਾ ਉਹ ਕੰਪੀਟੀਸ਼ਨ ਜਿੱਤਣ ਵਾਸਤੇ, ਅਤੇ ਜੇ ਤੁਸੀਂ ਫੇਵਰ ਕਰ ਸਕਦੇ ਆ ਉਹਨੂੰ ਵੋਟ ਪਾ ਦਿਓ ਅਤੇ ਹੋਰਾਂ ਤੋਂ ਵੀ ਜਾਂ ਪਵਾ ਦਿਓ ਹੈ ਨਾ। ਅਤੇ ਓਬਵੀਅਸ ਗੱਲ ਆ ਕਿ ਆਪਾਂ ਕਹਿ ਦਿੰਦੇ ਹਾਂ ਕੋਈ ਗੱਲ ਨਹੀਂ ਹੈ ਨਾ, ਅਤੇ ਭਾਬੀ ਨੇ ਕਿਹਾ ਵੀ ਕੋਈ ਨਹੀਂ ਲਿੰਕ ਭੇਜ ਦਿਓ। ਜਦੋਂ ਲਿੰਕ ਉਹਨੇ ਭੇਜਿਆ ਆਈਕੀਆ ਦਾ ਹੈ ਨਾ, ਮੈਂ ਨਾਲ ਸਕਰੀਨਸ਼ੋਟ ਲਾਉਣਾ ਸਾਰੇ, ਉਹ ਲਿੰਕ ਦੇ ਉੱਪਰ ਜਦੋਂ ਕਲਿੱਕ ਕੀਤਾ ਪਹਿਲਾਂ ਉਹ ਓਪਨ ਨਹੀਂ ਹੋਇਆ ਅਤੇ ਭਾਬੀ ਨੇ ਫਿਰ ਮੈਸੇਜ ਕੀਤਾ ਕਿ ਓਪਨ ਨਹੀਂ ਹੋ ਰਿਹਾ, ਅਤੇ ਉੱਧਰੋਂ ਮੈਸੇਜ ਆਇਆ ਕਿ ਡਿਫਰੈਂਟ ਬਰਾਊਜ਼ਰ ਦੇ ਉੱਪਰ ਟਰਾਈ ਕਰਕੇ ਦੇਖੋ ਹੈ ਨਾ। ਚਲੋ ਲਿੰਕ ਓਪਨ ਹੋ ਗਿਆ, ਪਰ ਜਦੋਂ ਉਸ ਤੋਂ ਅਗਾਂਹ ਲਿੰਕ ਦੇ ਉੱਪਰ ਕਲਿੱਕ ਕੀਤਾ ਗਿਆ ਹੈ ਨਾ, ਤਾਂ ਉਹਦੇ ਉੱਪਰ ਲਾਈਕ ਮੈਸੇਜ ਆ ਗਿਆ ਕਿ ਤੁਹਾਡੀ ਜਿਹੜੀ you know personal information ਆ ਜਾਂ ਕੁਛ ਵੀ, ਕਿਉਂਕਿ ਆਪਣੇ ਫੋਨਾਂ ਦੇ ਵਿੱਚ ਕਈ ਵਾਰੀ ਹੁੰਦਾ ਵਾ ਜਿਵੇਂ ਕਾਲ ਦੇ ਉੱਪਰ ਵੀ ਲੱਗ ਜਾਂਦਾ ਹੈ ਨਾ, ਜੇ ਸਪੈਮ ਕਾਲ ਆ ਜਾਂ ਕੁਛ ਆ, ਆਪਾਂ ਨੂੰ ਪਤਾ ਲੱਗ ਜਾਂਦਾ ਹੈ ਨਾ। ਉਸ ਤਰੀਕੇ ਨਾਲ ਜਦੋਂ ਭਾਬੀ ਨੂੰ ਸ਼ੱਕ ਲੱਗਾ ਕਿ ਕੁਛ ਫਿਸ਼ੀ ਆ ਇਹਦੇ ਵਿੱਚ, ਅਤੇ ਭਾਬੀ ਨੇ ਰਾਈਟ ਅਵੇ ਇਸ ਗੱਲੋਂ ਉਹ ਐਕਟਿਵ ਰਹਿ ਗਈ ਕਿ ਉਹਨੇ ਰਾਈਟ ਅਵੇ ਉਹਦੇ ਦਿਮਾਗ 'ਚ ਗੱਲ ਆ ਗਈ ਕਿ ਉਹਨੇ WhatsApp ਕੀਤਾ ਉਸੇ ਫਰੈਂਡ ਨੂੰ। ਜਦੋਂ WhatsApp ਦੇ ਉੱਪਰ ਮੈਸੇਜ ਕੀਤਾ, ਪੁੱਛਿਆ, ਤਾਂ ਉਹਨੇ ਕਿਹਾ ਵੀ ਮੂਹਰੋਂ ਉਹਨਾਂ ਦੀ ਫਰੈਂਡ ਨੇ ਕਿਹਾ ਕਿ ਮੈਂ ਤੁਹਾਨੂੰ ਕੋਈ ਮੈਸੇਜ ਨਹੀਂ ਕੀਤਾ ਹੈ ਨਾ। ਜਦੋਂ ਉਹਨੇ ਚੈੱਕ ਕੀਤਾ, ਉਹ ਕਹਿੰਦੀ ਮੇਰਾ ਇੰਸਟਾਗ੍ਰਾਮ ਆ ਜਿਹੜਾ ਉਹ ਕਿਸੇ ਨੇ ਹੈਕ ਕਰ ਲਿਆ। ਸੋ ਉਹਦਾ ਇੰਸਟਾਗ੍ਰਾਮ ਹੈਕ ਕਰਕੇ ਮੈਸੇਜ ਕੀਤਾ ਗਿਆ ਭਾਬੀ ਨੂੰ, ਅਤੇ ਜੇ ਉਹ ਲਿੰਕ ਦੇ ਉੱਪਰ ਕਲਿੱਕ ਹੁੰਦਾ ਆ ਹੈ ਨਾ, ਮੈਂ ਅੱਗੇ ਵੀ ਬਹੁਤ ਵਾਰੀ ਵੀਡੀਓ ਇਹ ਪਾ ਚੁੱਕਿਆ ਇਹਨਾਂ ਟੋਪਿਕਾਂ ਦੇ ਉੱਪਰ, ਲੋਕਾਂ ਦੇ ਬਹੁਤ ਸਾਰੇ ਪੈਸੇ ਖਰਾਬ ਹੋ ਰਹੇ ਆ। ਇਸ ਚੀਜ਼ ਨੂੰ ਸੀਰੀਅਸ ਲਿਆ ਕਰੋ ਕਿ ਪਹਿਲੀ ਗੱਲ ਤਾਂ ਮੈਂ ਇਹ ਕਹਿੰਦਾ ਵਾਂ ਕਿ ਜਿੰਨਾ ਕੁ ਮੈਂ ਹੁਣ ਜੋ ਮੈਂ ਟ੍ਰਿਕ ਯੂਜ਼ ਕਰਦਾ ਕਿ ਇੱਕ ਡਿਵਾਈਸ, ਚਾਹੇ ਫੋਨ ਚਾਹੇ ਲੈਪਟੋਪ, ਘਰ ਦੇ ਵਿੱਚ ਰੱਖੋ ਜਿਹਦੇ ਵਿੱਚ ਤੁਹਾਡਾ ਸਿਰਫ ਬੈਂਕਿੰਗ ਵਾਲੀਆਂ ਐਪਾਂ ਚਾਹੀਦੀਆਂ, ਉਹਦੇ ਵਿੱਚ ਹੋਰ ਕੋਈ ਵੀ ਐਪ ਨਹੀਂ ਚਾਹੀਦੀ ਤੁਹਾਨੂੰ ਹੈ ਨਾ। ਕੋਈ ਵੀ ਉਹਦੇ ਵਿੱਚ ਐਪ, ਸਿੰਗਲ ਐਪ ਨਾ ਰੱਖੋ। ਜਿਹੜੇ ਫੋਨ ਦੇ ਵਿੱਚ ਤੁਸੀਂ ਸਿੰਮ ਪਾਇਆ ਵਾ ਉਹਦੇ ਵਿੱਚ ਬੈਂਕਿੰਗ ਕਦੇ ਵੀ ਨਾ ਕਰੋ। ਟੈਬ ਜਾਂ ਫੋਨ ਰੱਖੋ ਐਕਸਟਰਾ ਘਰੇ, ਜੇ ਤੁਹਾਨੂੰ ਬਾਹਰ ਵੀ ਮੰਨ ਲਓ ਕਿਤੇ ਟਰੈਵਲ ਕਰਦੇ ਆ, ਜਾਣਾ ਪੈਂਦਾ ਤੁਹਾਨੂੰ ਹੈ ਨਾ, ਲੋੜ ਪੈਂਦੀ ਆ ਬੈਂਕਿੰਗ ਦੀ, ਤਾਂ ਆਪਣੇ ਫੋਨ ਤੋਂ ਹੋਟਸਪੋਟ ਔਨ ਕਰਕੇ ਅਤੇ ਉਹਦੇ ਤੋਂ ਤੁਸੀਂ ਆਪਦੀ ਬੈਂਕਿੰਗ ਕਰ ਸਕਦੇ ਆ। ਮੈਨੂੰ ਇਹ ਸੇਫ ਲੱਗਦਾ। ਬਾਕੀ ਜੇ ਤੁਹਾਡੇ ਕੋਲ ਕੋਈ ਹੋਰ ਹੋਇਆ ਹੈ ਨਾ ਹੱਲ ਤਾਂ ਦੱਸਿਓ ਕਿ ਕਿਸ ਤਰੀਕੇ ਨਾਲ ਬਚਿਆ ਜਾ ਸਕਦਾ ਹੈ ਨਾ। ਸੋ ਇਹ ਬਹੁਤ ਇੱਦਾਂ ਦੇ ਸਕੈਮ ਚੱਲ ਰਹੇ ਯਾਰ, ਬਹੁਤ ਜ਼ਿਆਦਾ। ਇੰਨਾ ਹੁਣ ਤਾਂ ਲੈ ਕੇ ਕਹਿ ਲਓ ਇਹ ਸੋਸ਼ਲ ਮੀਡੀਆ ਲਾ ਲਓ ਜਾਂ ਟੈਕਨੋਲੋਜੀ, ਫੋਨ ਹੁਣ ਤਾਂ ਵਰਤਣ ਤੋਂ ਵੀ ਡਰ ਲੱਗਦਾ ਇਹਨਾਂ ਨੂੰ, ਹੈ ਨਾ, ਵੀ ਪਤਾ ਨਹੀਂ ਕਿੱਦਾਂ ਦਾ ਸਿਸਟਮ ਚੱਲੀ ਜਾਂਦਾ, ਹੈ ਨਾ। ਫਿਰ ਮੈਂ ਅੱਗੇ ਹਮੇਸ਼ਾ ਕਹਿੰਦਾ ਹੁੰਦਾ ਕਿ ਕਿਸੇ ਵੀ ਲਿੰਕ ਦੇ ਉੱਪਰ ਕਦੇ ਵੀ ਕਲਿੱਕ ਨਾ ਕਰੋ। ਤੁਹਾਡੇ ਫੋਨ 'ਤੇ ਟੈਕਸਟ ਮੈਸੇਜ ਆਉਂਦਾ ਜਾਂ ਈਵਨ ਤੁਹਾਨੂੰ ਈਮੇਲ ਆਉਂਦੀ ਆ, ਹੈ ਨਾ, ਐਮਾਜੋਨ ਦਾ ਕਈ ਵਾਰ ਆਪਾਂ ਪੈਕੇਜ ਔਡਰ ਕਰਦੇ ਹਾਂ ਅਤੇ ਉਹਦੇ ਕਨਫਰਮੇਸ਼ਨ ਵਾਸਤੇ ਆਪਾਂ ਨੂੰ ਆਉਂਦਾ ਹੁੰਦਾ ਕਿ ਤੁਸੀਂ ਸਾਈਨ ਕਰਨੇ ਜਾਂ ਨਹੀਂ ਕਰਨੇ ਨਾ, ਉਹ ਵੀ ਜਿਹੜੀਆਂ ਸਾਰੀਆਂ ਚੀਜ਼ਾਂ ਜੇ ਤੁਹਾਨੂੰ ਮੈਸੇਜ ਵੀ ਆਉਂਦਾ ਵਾ, ਤੁਸੀਂ ਅਫੀਸ਼ੀਅਲੀ ਉਹਨਾਂ ਦੀ ਐਪ ਖੋਲ੍ਹ ਕੇ ਉਹਨਾਂ ਦੀ ਐਪ ਦੇ ਉੱਪਰ ਜਾ ਕੇ ਉੱਥੇ ਆਪਦਾ ਸਾਰਾ ਕੁਛ ਚੈੱਕ ਕਰੋ ਜਾਂ ਉੱਥੇ ਇਨਫੋਰਮੇਸ਼ਨ ਪਾਓ। ਕਿਸੇ ਵੀ ਟੈਕਸਟ ਮੈਸੇਜ ਦੇ ਲਿੰਕ ਉੱਪਰ ਕਦੇ ਵੀ ਨਾ ਕਲਿੱਕ ਕਰੋ, ਚਾਹੇ ਤੁਹਾਨੂੰ ਜਿਹਦਾ ਮਰਜ਼ੀ ਆਈ ਜਾਂਦਾ ਹੋਵੇ। ਈਵਨ ਕਿਸੇ ਦਾ ਜੇ ਫੋਨ ਵੀ ਆਉਂਦਾ ਵਾ, ਜੇ ਤੁਹਾਨੂੰ ਮਾੜਾ ਜਿਹਾ ਵੀ ਸ਼ੱਕ ਪੈਂਦਾ ਆ, ਫੋਨ ਤਾਂ ਜੇ ਬੈਂਕ ਵੱਲੋਂ ਜਾਂ ਕਿਸੇ ਵੱਲੋਂ ਆਉਂਦਾ ਵਾ, ਕੋਈ ਵੀ ਇਨਫੋਰਮੇਸ਼ਨ ਉਹਨਾਂ ਨੂੰ ਦੇਣ ਤੋਂ ਪਹਿਲਾਂ ਜੇ ਤੁਹਾਨੂੰ ਲੱਗਦਾ, ਉਹਨਾਂ ਨੂੰ ਕਹੋ ਮੈਨੂੰ ਲੈਟਰ ਪਾਓ, ਮੇਲ ਕਰੋ ਮੈਨੂੰ। ਮੇਲ ਜੇ ਤੁਹਾਡੇ ਮੇਲ ਦੇ ਵਿੱਚ ਆਉਂਦੀ ਆ, ਹੈ ਨਾ, ਅਤੇ ਉਹਦੇ 'ਤੇ ਆਪਾਂ ਨੂੰ ਆਈਡੀਆ ਹੋ ਜਾਂਦਾ। ਇੱਥੇ ਆਪਣੇ ਕੋਲ ਟਾਈਮ ਬਹੁਤ ਘੱਟ ਹੁੰਦਾ, ਹੈ ਨਾ, ਅਤੇ ਕਈ ਵਾਰੀ ਆਪਾਂ ਗਲਤੀ ਕਰ ਜਾਂਦੇ ਹਾਂ ਕਾਹਲੀ ਦੇ ਵਿੱਚ। ਸੋ ਇਹ ਇੰਸੀਡੈਂਟ ਹੋਇਆ ਸੀਗਾ, ਮੈਨੂੰ ਲੱਗਾ ਕਿ ਮੈਨੂੰ ਦੱਸਣਾ ਚਾਹੀਦਾ, ਹੈ ਨਾ, ਲੋਕਾਂ ਨੂੰ, ਤਾਂ ਜੋ ਕਿਉਂਕਿ ਬਹੁਤ ਲੋਕਾਂ ਦੇ ਪੈਸੇ ਖਰਾਬ ਹੋਏ। ਅੱਗੇ ਇੱਕ ਵੀਡੀਓ ਦੇਖਦਾ ਸੀ ਮੈਂ ਗੋਰੀ ਦਾ, ਤੀਹ ਕੇ ਪੈਂਤੀ ਹਜ਼ਾਰ ਡਾਲਰ ਇਸੇ ਤਰੀਕੇ ਦੇ ਨਾਲ ਉਹਨੂੰ ਫੋਨ ਆਇਆ, ਹੈ ਨਾ, ਅਤੇ ਔਨਲਾਈਨ ਬੈਂਕਿੰਗ ਬਾਰੇ ਕੁਛ ਕਿਹਾ ਗਿਆ, ਪਤਾ ਨਹੀਂ ਤੁਹਾਡਾ ਅਕਾਊਂਟ ਕੋਈ ਟਰਾਈ ਕਰਦਾ ਸੀ ਸਟੀਲ ਕਰਨ ਦੀ, ਅਸੀਂ ਲੌਕ ਕਰਤਾ ਆ, ਹੈ ਨਾ, ਤੁਸੀਂ ਆਪਦਾ ਪਾਸਵਰਡ ਹੁਣ ਤੁਸੀਂ ਆਪਦਾ ਔਨਲਾਈਨ ਬੈਂਕਿੰਗ ਆ ਜਿਹੜੀ ਉਹ ਆਪਦਾ ਪਾਸਵਰਡ ਵਗੈਰਾ ਰੀਸੈਟ ਕਰ ਲਿਓ। ਅਤੇ ਉਹ ਫੋਨ ਦੇ ਉੱਪਰ ਹੀ ਚਲ ਓਲਡ ਸੀਗੀ, ਹੈ ਨਾ, ਆਂਟੀ, ਉਹਨੂੰ ਨਹੀਂ ਇੰਨਾ ਪਤਾ ਲੱਗਾ, ਫੋਨ ਦੇ ਉੱਪਰ ਉਹ ਰੀਸੈਟ ਕਰਵਾਉਣ ਲੱਗ ਗਿਆ ਪਾਸਵਰਡ ਅਤੇ ਉਹਦਾ ਸਾਰਾ ਐਕਸੈਸ ਲੈ ਲਿਆ ਉਹਨੇ। ਜਦੋਂ ਉਹ ਉਹਨੇ ਟੈਕਸਟ ਮੈਸੇਜ ਭੇਜਿਆ ਕਿ ਆਹ ਲਿੰਕ ਦੇ ਉੱਪਰ ਕਲਿੱਕ ਕਰਕੇ, ਹੈ ਨਾ, ਅਤੇ ਤੁਸੀਂ ਆਪਦਾ ਰੀਸੈਟ ਕਰ ਲਓ ਪਾਸਵਰਡ, ਅਤੇ ਜਦੋਂ ਉਹ ਲੋਡ ਹੋਣ ਲੱਗ ਗਿਆ ਪੇਜ, ਉਦੋਂ ਉਹਨੂੰ ਆਂਟੀ ਨੂੰ ਸ਼ੱਕ ਹੋਇਆ, ਉਹਨੇ ਰਾਈਟ ਅਵੇ ਕਾਲ ਡਰੋਪ ਕਰਕੇ ਰਾਈਟ ਅਵੇ ਬੈਂਕ ਨੂੰ ਲਾਈ, ਹੈ ਨਾ, ਅਤੇ ਬੈਂਕ ਵਾਲਿਆਂ ਨੂੰ ਕਿਹਾ ਗਿਆ ਕਿ ਮੇਰਾ ਇੱਦਾਂ ਕਰਕੇ ਮੈਨੂੰ ਲੱਗਾ ਵੀ ਮੇਰੇ ਨਾਲ ਸਕੈਮ ਹੋ ਗਿਆ, ਪਰ ਉਦੋਂ ਨੂੰ ਉਹਨਾਂ ਨੇ ਤੀਹ ਹਜ਼ਾਰ ਚੱਕ ਲਿਆ ਸੀਗਾ। ਫਿਰ ਉਹ ਬੈਂਕ ਵੀ ਗਈ, ਉਹ ਤੁਹਾਡੀ ਕਿਤੇ ਰਿਕਵਰੀ ਨਹੀਂ। ਤੁਹਾਡਾ ਕ੍ਰੈਡਿਟ ਕਾਰਡ ਜੇ ਚੱਲ ਗਿਆ ਕਿਤੇ, ਰਾਈਟ, ਉਹਦੀ ਇੰਸ਼ੋਰੈਂਸ ਵਗੈਰਾ ਹੁੰਦੀ, ਪਰ ਜੇ ਬੈਂਕ ਅਕਾਊਂਟ ਦੇ ਵਿੱਚੋਂ ਤੁਹਾਡੇ ਪੈਸੇ ਚੱਕੇ ਗਏ, ਉਹਦੀ ਕੋਈ ਰਿਕਵਰੀ ਨਹੀਂ। ਹੁਣ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਜਿਵੇਂ ਬੈਂਕਾਂ ਵੀ ਹੈਗੀਆਂ, ਹੁਣ ਬੈਂਕਾਂ ਨੂੰ ਥੋੜ੍ਹੀ ਜਿਹੀ ਇਹ ਚੀਜ਼ ਉੱਪਰ ਕੰਮ ਕਰਨਾ ਚਾਹੀਦਾ ਆ ਕਿ ਜਿਹੜੇ ਇਹ ਸਕੈਮਰ ਆ, ਤੁਸੀਂ ਥੋੜ੍ਹਾ ਜਿਹਾ ਸਿਸਟਮ ਆਪਦਾ ਅਪਗ੍ਰੇਡ ਕਰੋ ਕਿ ਇਹ ਇਹਨਾਂ ਤੋਂ ਬਚਿਆ ਜਾ ਸਕੇ, ਹੈ ਨਾ। ਸੋ ਇੰਨਾ ਕੁ ਸੀਗਾ। ਬਾਕੀ ਇਹ ਹੈ ਕਿ ਯਾਰ ਸੇਫ ਰਹੋ ਸਾਰੇ ਜਾਣੇ। ਸੋਸ਼ਲ ਮੀਡੀਆ ਜਾਂ ਇਹ ਟੈਕਨੋਲੋਜੀ ਆਪਾਂ ਵਰਤ ਰਹੇ ਹਾਂ, ਇਹ ਬਹੁਤ ਡੇਂਜਰਸ ਆ। ਬਹੁਤ ਤਾਂਹ ਤੋਂ ਤਾਂਹ ਲੋਕ ਬੈਠੇ ਆ, ਪਰ ਮੈਨੂੰ ਲੱਗਦਾ ਕਿ ਬਾਹਲੇ ਲੋਕ ਸਹੀ ਤਰੀਕੇ ਨਾਲ ਇਹਦਾ ਘੱਟ ਹਲੇ ਇਸਤੇਮਾਲ ਕਰਦੇ ਆ, ਪਰ ਜਿਹੜੇ ਚੋਰ ਉਚੱਟੇ ਆ, ਹੈਕਰ ਆ ਜਾਂ ਗਲਤ ਯੂਜ਼ ਕਰਨਾ ਜਿਨ੍ਹਾਂ ਨੇ, ਹੈ ਨਾ, ਉਹ ਲੋਕ ਜ਼ਿਆਦਾ ਹੈਗੇ ਆ। ਸੋ ਇਹਦਾ ਸੀਮਿਤ ਤਰੀਕੇ ਨਾਲ ਹੀ ਯੂਜ਼ ਕਰੋ। ਬਾਕੀ ਆਹ ਟ੍ਰਿਕ ਮੇਰੀ ਜ਼ਰੂਰ ਨੋਟ ਕਰ ਲਓ ਕਿ ਬਾਈ ਜਿਹੜਾ ਵੀ ਡਿਵਾਈਸ ਦੇ ਉੱਪਰ ਤੁਸੀਂ ਬੈਂਕਿੰਗ ਕਰਨੀ ਹੈਗੀ ਆ, ਉਹਦੇ ਵਿੱਚ ਸਿਰਫ ਤੁਹਾਡੀਆਂ ਉਹ ਬੈਂਕਿੰਗ ਵਾਲੀਆਂ ਐਪਸ ਹੀ ਹੋਣੀਆਂ ਚਾਹੀਦੀਆਂ ਵਾ। ਉਹਨੂੰ ਉਹਦੇ ਵਿੱਚ ਕੋਈ ਸਿਮ ਨਹੀਂ ਹੋਣੀ ਚਾਹੀਦੀ, ਉਹਨੂੰ ਆਪਦਾ ਘਰੇ ਰੱਖੋ। ਜਦੋਂ ਯੂਜ਼ ਕਰਨਾ ਆ ਜਾਂ ਕੰਮ 'ਤੇ ਵੀ ਕਰਨਾ, ਹੋਟਸਪੋਟ ਦੇ ਨਾਲ ਆਪਦਾ ਯੂਜ਼ ਕਰ ਲਓ। Thank you ਜੀ।